ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਅਸੀਂ ਬਣਾ ਰਹੇ ਹਾਂ ਸਰਦੀਆਂ ਦੀ ਸਪੈਸ਼ਲ ਚੀਜ਼।
ਤੇ ਯੈਸ, ਤੁਸੀਂ ਗੈਸ ਕਰੋ ਵੀ ਸਰਦੀਆਂ ਦੀ ਸਪੈਸ਼ਲ, ਸਰਦੀਆਂ ਦਾ ਰਾਜਾ ਬਣਾ ਰਹੇ ਹਾਂ ਅੱਜ ਅਸੀਂ।
ਥੰਬਨੇਲ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ ਇੰਨੇ ਸਾਰੇ ਦੁੱਧ ਤੋਂ ਕੀ ਬਣਦਾ ਹੈਗਾ।
ਹਾਂ
ਆਫ ਕੋਰਸ ਖੋਆ।
ਹਾਂਜੀ, ਖੋਆ। ਸੋ ਅੱਜ ਆਪਾਂ ਬਣਾ ਰਹੇ ਹਾਂ ਘਰ ਦਾ ਪੂਰਾ ਦੇਸੀ ਖੋਆ।
ਸਾਡੀ ਨਾਨੀ ਦੀ ਰੈਸਿਪੀ ਸੀਗੀ ਇਹ, ਠੀਕ ਆ?
ਹੂੰ
ਉਹ ਬਣਾਉਂਦੇ ਹੁੰਦੇ ਸੀ ਇਦਾਂ, ਤੇ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਟ੍ਰੈਡੀਸ਼ਨਲ ਜਿਹੜੇ ਖੋਆ ਉਹ ਕਿੱਦਾਂ ਬਣਦਾ।
ਹਾਂਜੀ,
ਮਤਲਬ ਜੇ ਤੁਸੀਂ ਇੱਕ ਵਾਰੀ ਬਣਾ ਲਿਆ, ਤੁਸੀਂ ਤਾਂ ਮੈਂ ਕਿਹਾ ਕਹੋਗੇ ਹਰ ਮਹੀਨੇ ਰੱਖ ਲਿਆ ਕਰੋ ਕੜਾਈਆਂ, ਠੀਕ ਆ?
ਬਸ ਲਾਜਵਾਬ।
ਤੇ ਸਾਡਾ ਪਲਾਨ ਸੀ ਪਹਿਲਾਂ ਬਾਹਰ ਬਣਾਉਣ ਦਾ ਚੁੱਲ੍ਹੇ ਦੇ ਉੱਤੇ, ਤੇ ਸਾਨੂੰ ਵੱਡੀ ਕੜਾਹੀ ਨਹੀਂ ਮਿਲੀ ਕਿਉਂਕਿ ਮੈਂ ਪੰਦਰਾਂ ਕਿਲੋ ਦੁੱਧ ਦਾ ਬਣਾਉਣਾ ਚਾਹੁੰਦੀ ਸੀਗੀ।
ਹਾਂਜੀ, ਹਾਂ, ਹੂੰ
ਤੇ ਫਿਰ ਹੁਣ ਮੈਂ ਗੈਸ ਦੀ ਦੋ ਕੜਾਹੀਆਂ ਰੱਖ ਰਹੀ ਹਾਂ ਤੇ ਤੁਹਾਨੂੰ ਦਿਖਾਵਾਂਗੇ ਅਸੀਂ ਦੋ ਕੜਾਹੀਆਂ 'ਚ ਕਿਵੇਂ ਬਣਾ ਰਹੇ ਹਾਂ।
ਹਾਂਜੀ, ਯੈਸ।
ਤੇ ਪੂਰਾ ਪ੍ਰੋਸੈਸ ਦੇਖਿਓ, ਇਸ ਡਿਲੀਸ਼ੀਅਸ, ਮਤਲਬ ਪਿਓਰ
ਆਪਾਂ ਕਿੰਨੇ ਕਿਲੋ ਖੋਆ ਬਣਾ ਰਹੇ ਹਾਂ?
ਜਿੰਨਾ ਵੀ ਉਹਨਾਂ 'ਚ ਪੈ ਗਿਆ। ਸੋ ਮੈਂ ਹੁਣ ਲੈਂਦਾ ਬਾਰਾਂ, ਤਿੰਨ ਤੇ ਛੇ, ਨੌ, ਬਾਰਾਂ, ਪੰਦਰਾਂ, ਪੰਦਰਾਂ ਕਿਲੋ ਦੁੱਧ ਆ ਇਹ
ਸੋ ਇਹ ਹੈਗੀ ਆ ਤਿੰਨ ਲੀਟਰ ਦੀ, ਤੇ ਆਪਾਂ ਉਹਦੇ ਵਿੱਚ ਪਾਉਣੀਆਂ ਨੇਗੀਆਂ ਤਿੰਨ ਬੋਤਲਾਂ ਆਹ ਵਾਲੀ ਸਾਈਜ਼ ਦੀਆਂ ਥਿੱਕ ਕਰੀਮ ਦੀਆਂ।
ਥਿੱਕ ਕਰੀਮ ਦੀਆਂ।
ਸੋ ਚਲੋ ਬਈ, ਹੁਣ ਆਪਾਂ ਕਰਦੇ ਹਾਂ ਸ਼ੁਰੂ। ਸਤਨਾਮ ਸ਼੍ਰੀ ਵਾਹਿਗੁਰੂ। ਚਲ
ਸੋ ਬਸ ਆਪਾਂ ਸਿੱਧਾ ਦੁੱਧ ਹੀ ਪਾਉਣਾ ਹੈਗਾ, ਚ ਹੋਰ ਕੁਛ ਨਹੀਂ ਪਾਉਣਾ ਹੈਗਾ, ਕੋਈ ਪਾਣੀ ਨਹੀਂ, ਕੋਈ ਕੜਾਹੀ 'ਚ ਕੁਛ ਨਹੀਂ ਪਾਉਣਾ ਹੈਗਾ, ਜਸਟ ਦੁੱਧ ਪਾ ਦੇਣਾ।
ਹਾਂਜੀ, ਜਸਟ ਡਾਇਰੈਕਟ दूध को फेंक ਦੇਣਾ ਹੈ।
ਤੇ ਇਹਦੇ ਵਿੱਚ ਦੋ ਬੋਤਲਾਂ ਪੈ ਜਾਣਗੀਆਂ, ਮਤਲਬ ਛੇ ਕਿਲੋ ਪੈ ਜਾਊਗਾ। ਤੇ I think ਇਹ 'ਚ ਵੀ ਤਿੰਨ ਬੋਤਲਾਂ ਪੈ ਜਾਣਗੀਆਂ ਤੇ ਬਣ ਜੂਗਾ ਬਾਰਾਂ ਕਿਲੋ ਦੁੱਧ ਦਾ।
ਹੂੰ ਬਣ ਜੂਗਾ, ਬਣ ਜੂਗਾ।
ਤੇ ਬਸ ਫਿਰ ਇਹਨੂੰ ਕੁੱਕ ਕਰਨਾ, ਬਸ ਲਾਈਕ ਚਾਰ ਪੰਜ ਘੰਟੇ ਲਗਾਤਾਰ ਕੁੱਕ ਕੁੱਕ ਕਰਨਾ, ਹੋਰ ਕੁਛ ਨਹੀਂ ਕਰਨਾ।
ਹੂੰ ਬਸ ਖੁਰਚਣਾ ਮਾਰੀ ਹੀ ਜਾਣਾਗਾ, ਜਿਵੇਂ ਆਪਾਂ ਪਿੰਡਾਂ ਦੇ ਵਿੱਚ ਖੁਰਚਣਾ ਮਾਰਦੇ ਹੁੰਦੇ ਆ, ਬਸ ਉਰੇ ਵੀ ਖੁਰਚਣਾ ਮਾਰਨੋਂ ਹਟਣਾ ਨਹੀਂਗਾ।
ਤੇ ਇਹ 'ਚ ਮੈਂ ਥੋੜੀ ਜਿਹੀ ਜਗ੍ਹਾ ਰੱਖ ਕੇ ਮੈਂ ਕਰੀਮ ਵੀ ਪਾਉਂਗੀ, ਠੀਕ ਆ?
ਹਾਂਜੀ, ਇਹਦੇ ਵਿੱਚ ਥੱਲੇ ਤਾਂ ਨਹੀਂ ਲੱਗਣਾ। ਹੁਣ ਆਪਾਂ ਦੋ ਦੋ ਬੋਤਲਾਂ ਜਿਹੜੀਆਂ ਦੋਵੇਂ ਭਾਂਡਿਆਂ ਦੇ ਵਿੱਚ ਪਾਤੀਆਂ, ਹੁਣ ਆਪਾਂ ਇੱਕ ਬੋਤਲ ਪਾਵਾਂਗੇ ਕਰੀਮ ਦੀ, ਇੱਕ ਦੋ।
ਹਾਂ, ਤਿੰਨੇ ਪੌਣੇ ਡੇਢ ਡੇਢ ਪਾ ਦਾਂਗੇ ਦੋਨਾਂ 'ਚ, ਪਰ ਬਾਅਦ 'ਚ ਤਾਂ ਆਪਾਂ ਇਹਨਾਂ ਨੂੰ ਇਕੱਠਾ ਹੀ ਕਰ ਲੈਣਾ ਹੈਗਾ, ਕਿਉਂਕਿ ਜਦੋਂ ਦੁੱਧ ਇਕੱਠਾ ਹੋ ਗਿਆ ਤਾਂ ਫਿਰ ਮੈਂ ਇਹਨੂੰ ਇੱਕ 'ਚ ਟ੍ਰਾਂਸਫਰ ਕਰ ਲੂੰਗੀ।
ਠੀਕ ਹੈ, ਹਾਂ, ਫਿਰ ਤਾਂ ਆਪਾਂ ਇੱਕ ਭਾਂਡੇ 'ਚ ਹੀ ਕਰ ਦਾਂਗੇ। ਹੂੰ
ਹੁਣ ਸਿਰਫ ਕੁਕਿੰਗ ਲਈ ਇਹਨੂੰ ਅਲੱਗ ਅਲੱਗ ਰੱਖਿਆਗਾ, ਤਾਂ ਇਹ ਦੋ ਘੰਟੇ ਤੱਕ ਰਿਡਿਊਸ ਹੋ ਜਾਊਗਾ।
ਹਾਂ ਹਾਂ, ਤਾਂ ਇੱਕ ਭਾਂਡੇ ਦੇ ਵਿੱਚ ਇਹ ਖੁਰਚਣਾ ਮਾਰੀ ਜਾਊਗੀ, ਇੱਕ ਦੇ ਵਿੱਚ ਮੈਂ ਮਾਰੀ ਜਾਊਂਗੀ, ਤਾਂ ਇੰਨੇ ਵਧੀਆ ਜਲਦੀ ਨਿਕਲ ਜੂ ਆਪਣਾ ਖੋਆ। ਕਰੀਮ ਪਾਉਣ ਤੋਂ ਬਾਅਦ ਕੁਝ ਐਦਾਂ ਦੀ ਲੁੱਕ ਆ ਰਹੀ ਆ ਆਪਣੀ ਜਿਹੜੀ ਦੁੱਧ ਦੀ ਆ। ਸੋ ਹੁਣ ਆਪਾਂ ਇਹਨੂੰ ਬਸ ਕੀ ਆ, ਖੁਰਚਣੇ ਮਾਰਨੇ ਸ਼ੁਰੂ ਕਰ ਦੇਣੇ, ਸ਼ੁਰੂ ਕਰ ਦੇਣੇ। ਐ ਲੱਗਦਾ ਨਾ ਮੱਖਣੀ ਆਈ ਹੁੰਦੀ ਉੱਪਰ।
ਹਾਂ,
ਖੋਆ ਕੱਢਣ ਦਾ ਅਸਲੀ ਮਜ਼ਾ ਤਾਂ ਨਾ ਬਸ ਟੋਆ ਪੱਟ ਕੇ ਧਰਤੀ 'ਚ ਹਨਾ ਫੇਰ ਹੀ ਆਉਂਦਾ।
ਫੇਰ ਹੀ ਆਊਗਾ।
ਮੈਂ ਤੁਹਾਨੂੰ ਦਿਖਾਉਣੀ ਅਸੀਂ ਸਾਰਾ ਕੁਝ ਲਿਆਂਦਾ ਹੋਇਆ ਸੀ, ਪਰ ਜਿਹੜੀ ਸਾਨੂੰ ਕੜਾਹੀ ਮਿਲੀ ਨਾ, ਉਹਨੂੰ ਦੇਖ ਕੇ ਸਾਡੇ ਜਜ਼ਬਾਤ ਹੀ ਬਦਲ ਗਏ। ਖੜ ਜਾਓ, ਮੈਂ ਤੁਹਾਨੂੰ ਦਿਖਾ ਕੇ ਲੈ ਕੇ ਆਉਂਦੀ। ਤੁਸੀਂ ਦੇਖ ਲਓ, ਅਸੀਂ ਕੜਾਹੀ ਮੰਗੀ ਸੀ ਤੇ ਸਾਨੂੰ ਕਿਹੇ ਜੀ ਕਾਲੀ ਬੂਥੀ ਵਾਲੀ ਕੜਾਹੀ ਲਿਆ ਕੇ ਦਿੱਤੀ ਹੈ। ਅਸੀਂ ਤਾਂ ਉਹ ਕਹੀ ਵੀ ਮੰਗਾ ਲਈ ਸੀ ਵੀ ਇੱਥੇ ਟੋਆ ਪੱਟ ਕੇ ਖੋਆ ਬਣਾਵਾਂਗੇ, ਪਰ ਜਦੋਂ ਅਸੀਂ ਆਹ ਕੜਾਹੀ ਦੇ ਹਾਲਾਤ ਦੇਖੇ ਨਾ, ਸਾਡੇ ਜਜ਼ਬਾਤ ਹੀ ਬਦਲ ਗਏ ਸੀ। ਕਿਹਾ ਵੀ ਇਸ ਤਾਂ ਚੁੱਲ੍ਹੇ ਤੇ ਹੀ ਬਣਾ ਲਾਂਗੇ ਬਸ, ਦੋ ਭਾਂਡਿਆਂ 'ਚ ਜਿਹੜੇ ਸਾਡੇ ਕੋਲ ਹੈਗੇ।
ਤੇ ਰਮਨ ਕਰ ਰਹੀ ਆ ਝਾੜੂ ਹੈ। ਇਹਨੂੰ ਮੈਂ ਕਿਹਾ ਵੈਕਿਊਮ ਮਾਰ ਦੇ ਬਸ, ਕਹਿੰਦੀ ਨਹੀਂ, ਮੈਂ ਤਾਂ ਝਾੜੂ ਹੀ ਲਾਂਗੀ ਇਹਨੂੰ ਬਸ।
ਮੈਨੂੰ ਤਾਂ ਉਹਦੀ ਆਵਾਜ਼ ਹੀ ਨਹੀਂ ਪਸੰਦ, ਇੰਨਾ ਰੌਲਾ ਪਾਉਂਦਾ।
ਇਹਨੂੰ ਵੈਕਿਊਮ ਮਾਰਨਾ ਬਿਲਕੁਲ ਪਸੰਦ ਨਹੀਂ ਹੈਗਾ, ਲੈ ਝਾੜੂ ਨਾਲ ਹੀ ਮੱਥਾ ਮਾਰੂਗੀ।
ਹੂੰ ਪੋਚਾ ਮੈਂ ਲਾਤਾ ਐਨ, ਦੇਖ ਕਿਹਾ ਸੀ ਨਾ ਮੈਂ ਤੈਨੂੰ ਟਿਪ ਟੌਪ ਬਣਾ ਦੂੰਗੀ ਘਰ ਕਾ।
ਮੈਂ
ਮੈਂ ਫਨੈਲ ਪਾ ਕੇ ਪੋਚਾ ਮਾਰਤਾ। ਚਲੋ ਹੁਣ ਆਪਾਂ ਦੇਖਦੇ ਹਾਂ ਵੀ ਆਪਣੇ ਖੋਆ ਕਿੱਥੋਂ ਕੁ ਤੱਕ ਪਹੁੰਚਿਆ ਪ੍ਰੋਸੈਸ। ਹਾਂਜੀ ਦੀਦੀ।
ਆਹ ਵਾਲਾ ਤਾਂ ਉਬਲ ਰਿਹਾ, ਸੋ ਲਾਈਕ ਉਬਲ ਰਿਹਾ ਹੈਗਾ, ਉਬਾਲੀ ਆ ਰਹੀ ਹੈ।
ਹਾਂ, ਉਬਾਲੀ ਆ ਰਹੀ ਹੈ, ਟਾਈਮ ਲੱਗ ਥੋੜਾ ਕੁ ਲੱਗੂਗਾ।
ਇਹਨੂੰ ਥੋੜਾ ਜਿਹਾ ਪੰਜ ਮਿੰਟ ਹੋ ਗਏ, ਕਿਉਂਕਿ ਜ਼ਿਆਦਾ ਦੁੱਧ ਸੀਗਾ, ਥੋੜਾ ਘੱਟ ਸੀਗਾ।
ਹੂੰ
ਤੇ ਬਸ ਇਹਨੂੰ ਹੁਣ ਇਦਾਂ ਹੀ ਹਲਾਈ ਜਾਣਾ, ਹਲਾਈ ਜਾਣਾ, ਦੋ ਘੰਟੇ ਦੇ ਵਿੱਚ ਇਹ ਬਿਲਕੁਲ ਥਿਕ ਹੋ ਜਾਣਾ।
ਹਾਂ, ਪਿਚਕ ਜੂਗਾ ਬਸ।
ਤੇ ਫਿਰ ਇਹ ਵਾਲਾ ਵਿੱਚ ਟ੍ਰਾਂਸਫਰ ਕਰ ਦੇਣਾ, ਥੋੜਾ ਰਿਡਿਊਸ ਹੋ ਗਿਆ, ਫਿਰ ਇੱਕ ਚ ਕਰਨਾ ਸੌਖਾ ਹੈਗਾ, ਈਜ਼ੀ ਆ।
ਹੂੰ ਹਾਂ, ਦੀਦੀ ਤਾਂ ਨਾਲ ਨਾਲ ਚੌਲ ਵੀ ਖਾ ਰਹੀ ਆ,
ਮੈਨੂੰ ਭੁੱਖ ਲੱਗੀ, ਲੰਚ ਵੀ ਕਰ ਰਹੀ ਹਾਂ ਮੈਂ।
ਦੀਦੀ ਤਾਂ ਨਾਲ ਇੰਜੋਇਮੈਂਟ ਕਰ ਰਹੀ ਹੈ। ਚਲੋ ਵੀ ਹੁਣ ਇੱਧਰ ਦੀ ਜ਼ਿੰਮੇਵਾਰੀ ਮੈਂ ਸੰਭਾਲ ਲੈਣੀ ਹੈਗੀ, ਕੜਛੀ ਮਾਰਦੀ। ਹੁਣ ਤਾਂ ਆਪਣਾ ਜਿਹੜਾ ਕੰਮ ਆ ਚੱਲ ਪਿਆ।
ਬਸ ਗਾਇਸ, ਚੌਲ ਖਾ ਲਓ।
ਹਾਂ, ਜਿਹੜੀ ਚੌਲ ਖਾਣ ਵਾਲੀ ਸੀ, ਅੱਜ ਕੱਲ ਤਾਂ ਚੌਲ ਉਹ ਨਹੀਂ ਖਾਂਦੀ। ਗਾਇਸ ਭੈਣੇ ਕਿੱਥੋਂ ਚੌਲ ਖਾ ਲੈਣਗੇ ਹੈ? ਹਾਂ, ਅੱਜ ਕੱਲ ਤਾਂ ਉਹ ਵੀ ਮੋਮੋ ਤੋਂ ਘੱਟ ਥੱਲੇ ਬੋਲਦੀ ਨਹੀਂ, ਚੌਲ ਤਾਂ ਬਹੁਤ ਦੂਰ ਆ।
ਚਲੋ ਬਈ, ਜੋ ਵੀ ਖਾਣਾ ਖਾ ਲਓ।
ਚੌਲ ਚੌਲ ਤਾਂ ਭੁੱਲ ਗਈ ਉਹ। ਹਾਂ, ਹੁਣ ਤਾਂ ਪੈਸਾ ਆ ਗਿਆ ਵਿਚਾਰੀ ਕੋਲੇ, ਹੁਣ ਚੌਲ ਚੁਲ ਕਿੱਥੇ ਖਾਂਦੀ ਆ?
ਫੇਮਸ ਹੋਣ ਲਈ ਸੀ ਤਾਂ। ਚਲੋ ਵਧੀਆ।
ਅੱਜ ਕੱਲ ਤਾਂ ਲਾਲ ਪਰੀ ਲਾਲ ਪਰੀ ਕਰਦੀ ਆ ਉਹ, ਪਤਾ ਤੈਨੂੰ? ਕੱਲ ਹੀ ਦੇਖੀ ਮੈਂ ਵੀਡੀਓ ਹੈ ਲਾਲ ਪਰੀ।
ਤਾਂ ਹੀ ਤਾਂ ਗਾਣੇ ਗਾਉਣੀ ਰਹਿੰਦੀ ਆ।
ਮੈਂ ਤਾਂ ਉਹਦੀ ਵੀਡੀਓ ਦੇਖੀ ਸੀ, ਲਾਲ ਪਰੀ ਲਾਲ ਪਰੀ।
ਅੱਛਾ,
ਹਾਂ,
ਆਪਣੇ ਕੋਲ ਤਾਂ ਚਿੱਟੀ ਪਰੀ ਹੈ।
ਆਪਣੇ ਕੋਲ ਤਾਂ ਅੱਜ ਚਿੱਟਾ ਪਰਾ ਹੈਗਾ, ਆਪਾਂ ਤਾਂ ਖੋਆ ਬਣਾ ਰਹੇ ਹਾਂ ਬਈ। ਬਸ ਇਹਨੂੰ ਖਾ ਕੇ ਤਾਕਤ ਲਿਆ ਕੇ ਕੰਮ ਦੇ ਫੱਟੇ ਚੱਕ ਦੇਣੇ। ਕਹਿੰਦੇ ਮੇਰੇ ਏ ਡੋਲੀਆਂ ਆਂਦੀਆਂ,
ਢੋਲੋ ਇੰਨਾ ਕੁਛ ਤਾਂ ਹੋ ਹੀ ਜਾਣਾ।
ਕਿੰਨਾ ਕੀਮਤੀ ਆ ਪਤਾ? ਕੀਮਤੀ ਪਤਾ ਕਿੰਨੀ ਆ?
ਤੇ ਮਾਰ ਪਾਣੀ। ਓਕੇ, ਦੁੱਧ ਸਾਡਾ ਉਬਲ ਗਿਆ, ਉਬਲ ਰਿਹਾ ਹੈ ਤਾਂ ਥੋੜਾ ਜ਼ਿਆਦਾ ਹੀ ਉਬਲ ਗਿਆ, ਥੱਲੇ ਨਿਕਲ ਗਿਆ।
ਹਾਂਜੀ, ਇਹਦੀ ਆਹ ਵਾਲੀ ਸਾਈਡ ਆ, ਮੇਰੀ ਆਹ ਵਾਲੀ ਸਾਈਡ। ਸਾਡੀ ਸਾਈਡ ਜਿਹੜੀ ਉਬਲ ਗਈ ਹੈ ਤੇ ਉੱਪਰ ਇਹਦੇ ਮਲਾਈ ਆਉਣੀ ਹੈ ਜਿਹੜੀ, ਉਹ ਵੀ ਸਟਾਰਟ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋਗੇ ਬਸ ਆਪਣਾ ਖੋਆ ਜਿਹੜਾ ਉਹ ਕੀ ਹੈਗਾ ਬਣਨਾ ਸਟਾਰਟ ਹੋ ਗਿਆ।
ਇਹੀ ਖੋਆ ਹੁੰਦਾ ਬਸ ਇਦਾਂ, ਇਹ ਮਲਾਈ ਬਣ ਬਣ ਕੇ ਨਾ ਇਕੱਠਾ ਹੋ ਜਾਣਾ।
ਹਾਂ, ਹੂੰ ਬਸ ਇਕੱਠਾ ਹੋ ਜਾਣਾ।
ਜਿਹੜਾ ਸਾਈਡਾਂ ਤੇ ਲੱਗ ਜਾਂਦਾ, ਇਹਨੂੰ ਤੁਸੀਂ ਲਾਹ ਲੈਣਾ ਇਹਦੇ ਨਾਲ ਤੇ ਇਹਦੇ ਵਿੱਚ ਹੀ ਡਿਸੋਲਵ ਕਰ ਦੇਣਾ ਇਹਨੂੰ।
ਹਾਂਜੀ,
ਫਿਰ ਇਹ ਫਿਰ ਜੰਮ ਜਾਂਦਾ, ਫਿਰ ਲਾਹ ਲੈਣਾ।
ਹੂੰ ਤੁਸੀਂ ਦੇਖ ਸਕਦੇ ਹੋ ਵੀ ਆ ਪੂਰੀ ਵਧੀਆ ਮਲਾਈ ਲੈਂਦੀ ਆ। ਫਿਰ ਆਪਾਂ ਥੋੜਾ ਕਿ ਇਹਨੂੰ ਰੈਸਟ ਕਰਨ ਦਿੰਦੇ ਹੁੰਦੇ ਆ, ਫਿਰ ਆਪਾਂ ਜਿਹੜੀ ਮਲਾਈ ਉਹ ਫਿਰ ਉਹਨੂੰ ਆਪਾਂ ਵਿੱਚ ਘੋਲ ਦਾਂਗੇ। ਯੈਸ,
ਤੇ ਆ ਵੀ ਚੱਲ ਰਿਹਾ ਹੈ ਵਧੀਆ,
ਆਪਣੇ ਖੋਏ ਦੇ ਹਾਲਾਤ ਕੁਛ ਇੱਥੇ ਪਹੁੰਚ ਚੁੱਕੇ ਨੇ। ਹੋਰ ਵੀ ਮਲਾਈ ਹੈ ਜਿਹੜੀ ਉਹ ਆਉਣੀ ਸਟਾਰਟ ਹੋ ਗਈ ਆ, ਵਧੀਆ ਥਿੱਕ ਹੋਣਾ ਸਟਾਰਟ ਹੋ ਗਿਆ। ਇੱਧਰ ਵੀ ਦੇਖੋ ਝੱਗੋ ਝੱਗ ਹੋਇਆ ਪਿਆ ਕੰਮ। ਸੋ ਮੈਨੂੰ ਲੱਗੀ ਸੀ ਭੁੱਖ, ਹੁਣ ਆਪਾਂ ਖਾ ਰਹੇ ਹਾਂ ਆਪਦੇ ਨਾਚੋਸ ਵਿਦ ਸਾਲਸਾ। ਆਪਾਂ ਆਪਣੇ ਘਰਦਿਆਂ ਨੂੰ ਵੀ ਦੱਸਤਾ ਵੀ ਅੱਜ ਅਸੀਂ ਤੁਹਾਡੀਆਂ ਲਾਡਲੀਆਂ ਦੋਹੇ ਧੀਆਂ ਖੋਆ ਕੱਢ ਰਹੀਆਂ ਨੇ। ਸੋ ਜਿੰਨੇ ਟਾਈਮ 'ਚ ਮੈਂ ਘਰੇ ਗੱਲ ਕਰਦੀ ਸੀ, ਜਿਹੜਾ ਆਪਣਾ ਦੂਸਰਾ ਪਤੀਲਾ ਸੀ ਉਹ ਇਹਨੇ ਚੱਕ ਕੇ ਇੱਕ ਪਤੀਲੇ ਦੇ ਵਿੱਚ ਹੀ ਬਸ ਮਿਕਸ ਅਪ ਕਰਤਾ ਸਾਰਾ ਕੁਝ। ਹੁਣ ਆਪਣੇ ਕੋਲੇ ਆਹੀ ਪਤੀਲਾ ਫੁੱਲ ਆ। ਹੁਣ ਆਪਾਂ ਇਹਦੇ ਵਿੱਚ ਦੇਖਾਂਗੇ ਵੀ ਆਪਾਂ ਨੂੰ ਬਾਰਾਂ ਕਿਲੋ ਦੁੱਧ ਦੇ ਵਿੱਚ ਕਿੰਨੇ ਕਿਲੋ ਖੋਆ ਨਿਕਲਦਾ। ਅੱਜ ਦਾ ਮਿਸ਼ਨ ਇਹ ਹੈਗਾ ਆਪਣਾ।
ਬਹੁਤ ਥਿਕ ਹੋ ਗਿਆ ਹੁਣ ਤਾਂ, ਜਿੱਦਾਂ ਕਾੜਨੀ ਚ ਦੁੱਧ ਹੁੰਦਾ।
ਹਾਂ, ਹੁਣ ਥਿੱਕ ਹੋ ਗਿਆ। ਉਹ ਬਦਾਮ ਵਾਲਾ ਦੁੱਧ ਨਹੀਂ ਦਿੰਦਾ ਵੀ।
ਉਵੇਂ ਬਣ ਗਿਆ। ਮੈਂ ਤਾਂ ਪੀ ਵੀ ਲਿਆ।
ਹਾਂ, ਇਹ ਤਾਂ ਪੀ ਵੀ ਲੈ, ਇਹ ਤਾਂ ਪੀ ਲੈਂਦੀ ਆ। ਮੈਂ ਥੋੜੀ
ਥੋੜਾ ਹੀ ਪੀਤਾ ਸੀ, ਖੰਡ ਪਾ ਕੇ ਥੋੜਾ ਜਿਹਾ ਟਰਾਈ ਕੀਤਾ ਸੀਗਾ।
ਮੈਂ ਥੋੜੀ ਜੀ ਸ਼ੱਕੀ ਕੁੜੀ ਆ, ਮੈਂ ਇੱਥੋਂ ਇਹੋ ਜਿਹਾ ਕੁਝ ਪੀਤਾ ਨਹੀਂ ਜਾਂਦਾਗਾ।
ਹਾਂ, ਇਹ ਖੋਆ ਹੀ ਖਾਊਗੀ ਸਿੱਧਾ।
ਹਾਂ, ਮੈਂ ਕੱਲਾ ਖੋਆ ਹੀ ਖਾ ਸਕਦੀ। ਉਹ ਕੀ ਭੂਤ ਬਣੇ
ਹਾਲਤ ਤਾਂ ਬੁਰੀ ਹੋ ਗਈ ਹੈ। ਤੂੰ ਪਿੱਛੇ ਬਾਲ ਨਾ ਪਾ ਦੀ ਉਹਦੇ ਵਿੱਚ, ਤੈਨੂੰ ਵੱਡੂ ਤੱਕ।
ਹੋਰ ਕਿਤੇ ਹੋ ਜੇ। ਲਾਲ ਪਰੀ, ਲਾਲ ਪਰੀ।
ਥੱਕ ਗਏ ਐ, ਭੂਤ ਬਣ ਗਏ ਐ।
ਉਹੀ ਤਾਂ, ਹਜੇ ਆ ਸਾਡਾ ਪਤੀਲਾ ਥੱਲੇ ਊਣਾ ਹੋਣ ਚ ਨਹੀਂ ਆ ਰਿਹਾਗਾ।
ਮੇਰੇ ਤਾਂ ਨੱਕ ਬੰਦ ਹੋਇਆ ਪਿਆ। ਨਹੀਂ ਹੋ ਗਿਆ ਹੁਣ ਤਾਂ, ਦੇਖੋ ਕਿੰਨਾ ਗਾੜਾ ਹੋ ਗਿਆ, ਖੀਰ ਹੀ ਬਣ ਗਈ ਆ।
ਉਪਸ, ਬਾਲ ਕਾ ਨਾਮ ਲਿਆ, ਬਾਲ ਆ ਗਿਆ।
ਮੈਂ ਨਾ ਤੈਨੂੰ ਰਮਨ ਵੱਡੂ ਜੇ ਤੂੰ ਬਾਲ ਬਸ ਹੁਣ ਤਾਂ ਇਹ ਆਲਮੋਸਟ ਬਣ ਗਿਆ ਹੈਗਾ।
ਹੂੰ ਨਹੀਂ, ਹਜੇ ਤਾਂ ਬਣੂ, ਹਜੇ ਤਾਂ ਰੰਗ ਛੱਡੂ।
ਹਲੇ ਤਾਂ ਇਹ ਉਬਲ ਹੀ ਜਾਂਦਾ ਤਾਂ ਹੀ ਇੰਨਾ, ਪਰ ਇੱਥੋਂ ਤੱਕ ਹੋ ਗਿਆ।
ਹੂੰ
ਰਮਨ ਲੈਣ ਗਈ ਆ ਘਿਓ ਤੇ ਮੈਂ ਉਹਨੇ ਟਾਈਮ 'ਚ ਖੋਆ ਬਣਾ ਰਹੀ ਸੀਗੀ ਤੇ ਤਾਂ ਹੁਣ ਬਹੁਤ ਜ਼ਿਆਦਾ ਬਾਹਰ ਆ ਰਿਹਾ। ਓ ਮਾਈ ਗॉड, ਸਾਰੇ ਫੈਲ ਗਿਆ ਹੈਗਾ ਤੇ ਮੇਰੇ ਹੱਥਾਂ ਤੇ ਵੀ ਪੈ ਰਿਹਾ ਹੈ, ਬਹੁਤ ਗਰਮ ਆ। ਓ ਮਾਈ ਗॉड, ਕਦੇ ਵੀ ਕਿਚਨ ਦੇ ਵਿੱਚ ਪੰਗਾ ਨਹੀਂ ਲੈਣਾ ਹੈਗਾ ਇਹਨੂੰ ਬਣਾਉਣ ਦਾ, ਹਮੇਸ਼ਾ ਬਾਹਰ ਹੀ ਬਣਾਉਣਾ। ਲਾਈਕ ਆਲਮੋਸਟ ਇਹ ਬਣ ਗਿਆ। ਓ ਸ਼ਿਟ, ਪਰ ਇੰਨਾ ਜ਼ਿਆਦਾ ਇਹ ਬੁੜਕ ਰਿਹਾ। ਓ ਗॉड, ਮੇਰੀ ਸਾਰੀ ਗੈਸ ਖਰਾਬ ਹੋ ਗਈ ਆ।
ਹਾਂ, ਨੀ ਤੇਰਾ ਭਲਾ ਹੋ ਜੇ, ਨੀ ਭਾਈਆਂ ਦੀ ਓ, ਨੀ ਤੇਰਾ, ਨੀ ਨੀ ਭਾਈਆਂ ਦੀ ਲੁੱਟੇ ਗਏ। ਨੀ ਖੋਆ ਕਰਦੀ ਸੀ
ਜ਼ਿਆਦਾ ਉਬਲ ਰਿਹਾ ਸੀ, ਮੈਂ ਕੀ ਕਰਾਂ? ਪਤਾ ਕਿੰਨਾ ਇਹ ਬੁੜਕ ਬੁੜਕ ਵੱਜ ਰਿਹਾ ਸੀਗਾ, ਸਾਰਾ ਕੰਧਾਂ ਤੇ ਵੀ ਚੜ ਗਿਆ, ਸਾਰਾ ਗੈਸ ਤੇ ਵੀ
ਨਾ ਐ ਕਰਕੇ ਨਾ। ਓਏ
ਉੱਪਰ ਵੀ ਚੜ ਗਿਆ।
ਨੀ ਮੈਂ ਮਰ ਜਾ, ਕਹਿੰਦਾ ਰਾਤ ਹੀ ਸੱਟ ਲਈ।
ਭਾਈ, ਮੈਂ ਨਹੀਂ ਨੈਕਸਟ ਟਾਈਮ ਖੋਆ ਕਦੇ ਵੀ ਕਿਚਨ ਚ ਕੱਢਣਾ ਹੈਗਾ। ਜੇ ਬਾਹਰ ਕੜਾਈ ਹੋਊਗੀ ਤਾਂ ਕੱਢੂੰਗੀ ਮੈਂ, ਕਿਚਨ ਚ।
ਯਾਰ, ਮੈਂ ਜਦੋਂ ਤੂੰ ਮੈਨੂੰ ਫੋਨ ਕੀਤਾ ਨਾ, ਮੈਨੂੰ ਲੱਗਿਆ ਸੀ ਵੀ ਚਲ ਮਜ਼ਾਕ ਕਰਦੀ ਹੋਏਗੀ। ਯਾਰ ਆ ਤਾਂ ਹੇ ਅੰਮਾ,
ਮੇਰੇ ਸਾਰੇ ਮੈਂ ਕੱਪੜੇ ਵੀ ਚੇਂਜ ਕੀਤੇ ਆ, ਸਾਰੇ ਮੇਰੇ ਸਾਰੇ ਸ਼ਰਟ ਤੇ ਬਾਹਾਂ ਤੇ।
ਹਾਏ ਮਾਸ਼ਾਅੱਲਾ, ਨੀ ਮੈਂ ਮਰ ਜਾ।
ਉਹ ਤਾਂ ਸ਼ੁਕਰ ਹੈ ਮੈਂ ਪੂਰੀ ਵਾਲੀ ਪਈ ਸੀ, ਨਹੀਂ ਮੈਂ ਮੱਚ ਜਾਂਦੀ ਸਾਰੀ।
ਮੱਚਣ ਤੋਂ ਵੀ ਕੰਮ ਮਿਲਣਾ ਤਾਂ ਵੱਧ ਹੀ ਹੋ ਜਾਣਾ ਸੀਗਾ।
पर खोआ देखो कितना अच्छा बना है।
ਹਾਂ, ਪਰ ਯਾਰ ਖੋਆ ਬਹੁਤ ਵਧੀਆ ਬਣ ਗਿਆ।
या
ਖੋਏ ਤੇ ਤਾਂ ਮਲਾਈ ਵੀ ਆ ਗਈ। ਹੈਂ
मैं ਕੰਧਾਂ ਤੇ ਚੜਾ।
ਯਾਰ, ਸੀਰੀਅਸਲੀ, ਪਰ ਖੁਸ਼ਬੂ ਅੱਛੀ ਆ ਰਹੀ ਹੈ।
हाय, मैं गैस कैसे साफ करेंगे बहन?
ਤੁਮ ਹੀ ਕਰੋਗੀ, ਮੈਂ ਤਾਂ ਇਹ ਖੋਆ ਹਜੇ ਵੀ ਪਤਲਾ ਜਿਹਾ ਕਦੋਂ ਆ,
ਮੈਂ ਤਾਂ ਦੋ ਛੱਤਰ ਨਾ ਗਾਲੀ ਦੁਆ ਇਹ ਬੜਕ ਨਹੀਂ ਰਿਹਾ, ਬਸ that's it.
ਬੁੜਕ ਨਹੀਂ ਰਿਹਾ।
ਨਾ, ਬਿਲਕੁਲ ਹਟ।
ਤੁਸੀਂ ਦੇਖ ਲਓ ਬਈ, ਆਪਣੀ ਮਿਹਨਤ ਹੈ ਜਿਹੜੀ ਉਹ ਰੰਗ ਲੈ।
ਰੰਗ ਸਾਰੇ ਲੱਗ ਗਿਆ।
ਰੰਗ ਸਾਰੇ ਕੁਝ ਜ਼ਿਆਦਾ ਹੀ ਰੰਗ ਭਾਗ ਲੱਗ ਗਏ। ਸੋ ਹੁਣ ਮੈਂ ਲੈ ਕੇ ਲੈਣ ਗਈ ਸੀਗੀ ਘਿਓ, ਸੋ ਹੁਣ ਆਪਾਂ ਲੈ ਆਉਂਦੇ।
ਹੁਣ ਅਸੀਂ ਆਟਾ ਭੁੰਨਾਂਗੇ। ਹੁਣ ਤਾਂ ਸਿਰਫ ਪੰਦਰਾਂ ਮਿੰਟ ਦਾ ਕੰਮ ਰਹਿ ਗਿਆ ਸਾਡਾ।
ਸੋ ਇੱਧਰ ਆਪਾਂ ਆਪਾਂ ਲੈ
ਹਾਂਜੀ, ਫਾਈਨਲੀ ਅਸੀਂ ਕਰ ਲਈ ਗੈਸ ਦੀ ਸਫਾਈ। ਮੈਨੂੰ ਤਾਂ ਉਮੀਦ ਹੈ ਨਹੀਂ ਸੀ ਵੀ ਇੰਨਾ ਸਾਫ਼ ਹੋ ਜੂ, ਤੇ ਰਮਨ ਥੱਲੇ ਲਾ ਰਹੀ ਪੋਚਾ।
ਹੋਰ ਕੀ, ਮੈਂ ਲਾ ਰਹੀ ਹਾਂ ਭਾਈ ਪੋਚਾ।
ਤੇ ਫਿਰ ਇਸ ਤੋਂ ਬਾਅਦ ਅਸੀਂ ਆਟਾ ਭੁੰਨਾਂਗੇ ਤੇ ਫਾਈਨਲ ਕਰ ਦਾਂਗੇ।
ਉਸ ਤੋਂ ਬਾਅਦ ਅਸੀਂ ਰੋਟੀ ਆਂਡੂ ਆਲੂ ਵੀ ਬਣਾਉਣੇ ਆ ਹਜੇ, ਉਹਨਾਂ ਨਾਲ ਵੀ ਮੱਥਾ ਮਾਰਨਾ।
ਤੇ ਸਿਆਪਾ ਹੀ ਕਰ ਲਿਆ।
ਪਾਪੀ ਪੇਟ ਕੇ ਲਈ ਕਿਆ ਕੁਛ ਨਹੀਂ ਕਰਨਾ।
ਅਸੀਂ ਸੋਚਿਆ ਸੀ ਕੋਈ ਨਾ ਚਾਹ ਪੀਵਾਂ ਤੇ ਚਾਹ ਵੀ ਨਹੀਂ ਪੀਤੀ।
ਹਾਏ ਬੂ ਨੀ ਮੈਂ ਮਰ ਜਾ, ਪਤਾ ਚਾਹ ਵੀ ਨਹੀਂ ਪੀਤੀ ਦੋ ਵਾਲੀ ਅੱਜ।
ਹੋਰ ਕੀ ਨਾ, ਆਪ ਸੋਚਿਆ ਸੀ ਵੀ ਖੋਏ ਨਾਲ ਹੀ ਪੀਵਾਂਗੇ, ਪਰ ਹੁਣ ਖੋਏ ਨਾਲ ਹੀ ਪੀਵਾਂਗੇ।
ਖੋਏ ਨਾਲ ਹੀ ਪੀਵਾਂਗੇ। ਮੈਂ ਰਾਤ ਨੂੰ ਦੁੱਧ ਬਣਾਉਂਗੀ ਮੈਂ ਲੌਂਗ ਇਲਾਇਚੀ ਵਿੱਚ ਬਦਾਮ ਪਾ ਕੇ।
ਹਾਏ, ਪਰ
ਲਾਲ ਪਰੀ ਲਾਲ ਪਰੀ ਹੁੰਦਾ।
ਤਾਂ ਹੁਣ ਆਪਾਂ ਪਾ ਲੈਣਾ ਘਿਓ, ਕਿਉਂਕਿ ਹੁਣ ਥੋੜਾ ਅਸੀਂ ਆਟਾ ਵੀ ਮਿਲਾਵਾਂਗੇ।
ਹਾਂਜੀ, ਹੂੰ
ਸਾਰੇ ਟੱਬਰ ਨੂੰ ਆਟਾ ਪਸੰਦ ਹੈ।
ਕੱਲਾ ਖੋਆ ਖਾ ਕੇ ਮਰਨਾ ਨਹੀਂ, ਮਰਨਾ ਕੰਮ ਤੇ ਵੀ ਜਾਣਾ। ਸੋ ਕੰਜੂਸੀ ਨਾਲ ਪਾਇਆ ਫਿਰ ਭੁੱਲਿਓ ਵੀ ਤੁਹਾਡਾ ਖੋਆ।
ਫਿਰ ਉਹ ਖੋਆ ਤੀਜੇ ਦਿਨ ਪੱਥਰ ਵਰਗਾ ਹੋ ਜਾਊਗਾ।
ਹੂੰ
ਸਾਡਾ ਹੁਣ ਇਹ ਬਣ ਗਿਆ ਹੈਗਾ ਗਾ ਆਟਾ, ਬਿਲਕੁਲ ਭੁੰਨ ਲਿਆ ਇਹਨੂੰ ਅਸੀਂ।
ਆਟਾ। ਹਾਂਜੀ,
ਐਦਾਂ ਇਹ ਲਾਲ ਹੋਣਾ ਚਾਹੀਦਾ, ਜੇ ਕੱਚਾ ਰਹਿ ਗਿਆ ਤੁਹਾਡਾ ਸਾਰਾ ਸਿਸਟਮ ਖਰਾਬ ਹੋ ਜਾਣਾ।
ਹੂੰ ਜਿਹੜਾ ਤੁਸੀਂ ਖੋਆ ਬਣਾਇਆ ਕੰਧਾਂ ਤੇ ਚੜਾ ਕੇ, ਉਹ ਤੁਹਾਡਾ ਸਾਰਾ ਬਰਬਾਦ ਹੋ ਜਾਊਗਾ। ਤੇ ਮੈਂ ਨਾ ਬਸ ਖੜੀ ਖੜੀ ਉੱਥੇ ਥੱਕ ਗਈ ਸੀ, ਫਿਰ ਮੈਂ ਇੱਥੇ ਚੌਂਕੜੀ ਮਾਰ ਕੇ ਆਪਦੀ ਡਿਊਟੀ ਨਿਭਾ ਰਹੀ ਹਾਂ।
ਤੇ
ਹੁਣ ਆਪਾਂ ਹੌਲੀ ਹੌਲੀ ਜਿਹੜਾ ਆਪਣਾ ਖੋਆ ਗਾ ਉਹਨੂੰ ਥੋੜਾ ਥੋੜਾ ਕਰਕੇ ਇਹਦੇ ਵਿੱਚ ਮਿਕਸ ਕਰਾਂਗੇ, ਤੇ ਜਿਹੜੀ ਖੰਡ ਆ ਉਹ ਆਪਾਂ ਸਾਰਿਆਂ ਤੋਂ ਐਂਡ ਤੇ ਪਾਉਣੀ ਹੁੰਦੀ ਜਦੋਂ ਥੋੜਾ ਜਿਹਾ ਠੰਡਾ ਹੋ ਜੇ।
ਹਾਂ,
ਚੁੰਗੀ
ਥੱਲੇ ਵੀ ਨਾ ਉੱਤਰ ਜੀ। ਐਦਾਂ ਇਹ
ਤੁਹਾਡੀ ਮਾਂ ਨੂੰ ਬੁਲਾਉਣ ਹੋਊਗੀ। ਹਾਏ ਰੱਬਾ,
ਉੱਪਰੋਂ ਕੀ ਡਿੱਗਿਆ?
ਮੈਂ ਮਰ ਜਾ,
ਥੱਲੇ ਉਤਰ ਗਈ, ਸ਼ੁਕਰ ਆ ਤੂੰ।
ਮੈਂ ਮਰ ਜਾ।
ਸੋ ਇਹ ਫੇਰ ਫੇਰ ਭੱਜ ਰਿਹਾ ਹੈਗਾ, ਖਲਾਰਾ ਪਾਤਾ ਹੈਗਾ ਕੋਈ ਨਾ ਲੱਗਿਆ।
ਆ ਤੇਰੀ
ਰਮਣ, ਆ ਲੈ ਲੈ ਲੈ, ਵੱਡੇ ਕੜਛੀ ਲੈ ਲਾ।
ਹਾਂ ਕੜਛੀ ਦੇ ਦੇ। ਹਾਏ ਰੱਬਾ, ਬੜੇ ਚਾਹ ਨੂੰ ਵੀ ਰੱਖ ਲਈ, ਚਾਹ ਨੂੰ ਵੀ ਰੱਖ ਲਈ।
ਹੌਲੀ ਹੌਲੀ ਹੌਲੀ, ਆ ਲੈ ਲੈ ਹੁਣ। ਖੋਆ ਐ ਹੋਣਾ ਚਾਹੀਦਾ ਖੋਆ, ਆ ਹੁੰਦਾ ਅਸਲੀ ਖੋਆ।
ਹਾਂ, ਖੋਆ ਦੇ
ਮੇਰੀ ਨਾਨੀ ਦੀ ਰੈਸਪੀ, ਸਾਡੀ ਨਾਨੀ ਦੀ। ਇਹਦੀ ਨਾਨੀ ਵੀ ਸੇਮ ਹੀ ਸੀ, ਭੁੱਲ ਗਈ ਸੀ।
ਕੜਛੀ ਮੇਰੇ ਕੋਲੇ।
ਨਾਨੀ ਦੀ ਸਾਡੀ ਦੀ ਰੈਸਪੀ ਦੇਖ ਨਾਨੀ, thank you so much.
ਹਾਂਜੀ, ਨਾਨੀ ਉੱਤੇ ਬੈਠੀ ਆਪਣੇ ਤੇ ਫਖਰ ਮਹਿਸੂਸ ਕਰ ਰਹੀ ਹੂੰ ਅੱਜ।
ਹਾਂ, ਅਸੀਂ ਨਾਨੀ ਤੇਰੀ ਰੈਸਪੀ ਦੇਖੀ ਜਾਈ, ਪੀੜ੍ਹੀਆਂ ਦਰ ਪੀੜ੍ਹੀਆਂ ਪਹੁੰਚਾ ਦਾਂਗੇ, ਟੈਨਸ਼ਨ ਨਾ ਲੈ।
ਹਾਂ,
ਪਰ
ਜੈ ਹੋ ਅਮਰਜੀਤ ਕੌਰ ਦੀ।
ਪਰ ਵੇਖੋ, ਆਹ ਬਹੁਤ ਸਵਾਦ ਬਣਾ ਕੇ ਦਿੰਦੀ ਸੀ ਨਾਨੀ ਸਾਡੀ। ਤੇ ਹਾਲਤ ਸਾਡੀ ਬਹੁਤ ਬੁਰੀ ਹੋ ਗਈ, ਗਿਆਰਾਂ ਵਜੇ ਲੱਗੀਆਂ ਸੀ
ਬੂੰਦਰੇ ਖਿੜ ਚੁੱਕੇ ਨੇਗੇ ਹੂੰ
ਬਣਾਉਂਦੀਆਂ ਬਣਾਉਂਦੀਆਂ ਹਨਾ, ਪਰ ਬਹੁਤ ਸਵਾਦ ਬਣਿਆ। ਤੇ ਅਗਲੀ ਰੈਸਪੀ ਤੁਹਾਨੂੰ ਫੇਰ ਸਿਖਾਵਾਂਗੇ ਅਸੀਂ ਵਧੀਆ ਜੀ ਕੋਈ ਘੈਂਟ ਜੀ।
ਹਾਂਜੀ। ਸੋ ਜੇ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ, ਖੋਆ ਬਸ ਤੁਸੀਂ ਇੰਜੋਏ ਕਰਿਆ ਹੋਵੇ, ਤੁਹਾਡਾ ਵੀ ਜੀ ਮੈਨੂੰ ਪਤਾ ਲੱਗ ਹੀ ਗਿਆ ਹੋ ਕਰਨ, ਤੁਸੀਂ ਗਰਮੀਆਂ 'ਚ ਖੋਆ ਖਾ ਨਹੀਂ ਸਕਦੇ, ਬਸ ਵੀਡੀਓ ਦੇਖ ਕੇ ਪਿਆਰ ਹੀ ਦਿਓ।
ਆਸਟ੍ਰੇਲੀਆ ਵਾਲੇ ਤਾਂ ਖਾ ਸਕਦੇ ਆ।
ਠੀਕ ਹੈ ਬਾਈ, ਚਲੋ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਲਾਈਕ ਕਰਨਾ ਵੀ ਨਹੀਂ ਭੁੱਲਣਾ, ਕਮੈਂਟ ਕਰਨਾ ਵੀ ਨਹੀਂ ਭੁੱਲਣਾ।
Yes yes, tata, bye.
bye bye, ਮਿਲਦੇ ਆ। ਹਾਂਜੀ।